ਸੋ ਲੋਹੜੀ ਦੇ ਮੌਕੇ ਉੱਤੇ ਪਟਿਆਲਾ ਦੇ ਵਿੱਚ ਰਾਜ ਪੱਧਰੀ ਸਮਾਗਮ ਦਾ ਆਯੋਜਨ ਕੀਤਾ ਗਿਆ ਹੈ। ਸੋ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਇਸ ਵਿਸ਼ੇਸ਼ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ ਹੈ। ਸੋ ਸਮਾਗਮ ਦੇ ਵਿੱਚ ਵੱਡੀ ਗਿਣਤੀ 'ਚ ਲੋਕ, ਔਰਤਾਂ ਤੇ ਧੀਆਂ ਸ਼ਾਮਲ ਹੋਈਆਂ ਨੇ। ਸੋ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸਭ ਤੋਂ ਪਹਿਲਾਂ ਪੰਜਾਬ ਅਤੇ ਵਿਦੇਸ਼ਾਂ 'ਚ ਰਹਿੰਦੇ ਸਾਰੇ ਪੰਜਾਬੀਆਂ ਅਤੇ ਦੇਸ਼ ਵਾਸੀਆਂ ਨੂੰ ਲੋਹੜੀ ਤੇ ਮਾਘੀ ਦੀਆਂ ਸ਼ੁਭਕਾਮਨਾਵਾਂ ਦਿੰਦਾ। ਉਹਨਾਂ ਕਿਹਾ ਕਿ ਲੋਹੜੀ ਅਤੇ ਮਾਘੀ ਪੰਜਾਬ ਦੇ ਵਿੱਚ ਬਹੁਤ ਮਹੱਤਵਪੂਰਨ ਤਿਉਹਾਰ ਨੇ। ਤਾਂ ਡਾਕਟਰ ਬਲਬੀਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਹਰ ਸਾਲ ਸਮਾਜ ਦੇ ਵਿੱਚ ਧੀਆਂ ਪ੍ਰਤੀ ਸਕਾਰਾਤਮਕ ਰਵੱਈਏ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਲੋਹੜੀ ਮਨਾਉਂਦੀ ਹੈ। ਉਹਨਾਂ ਕਿਹਾ ਕਿ ਧੀਆਂ ਦੀ ਸਿਹਤ, ਸਿੱਖਿਆ ਤੇ ਖੇਡਾਂ ਤੋਂ ਬਾਅਦ ਜਿਹੜਾ ਕਿ ਧੀਆਂ ਦਾ ਸਤਿਕਾਰ ਜ਼ਰੂਰ ਕਰਨਾ ਚਾਹੀਦਾ ਹੈ।
ਫੜ ਲਓ ਆਪਣੀ, ਚਲੋ।
ਚਲੋ ਸ਼ੁਰੂ ਕਰੋ।
ਹਾਂਜੀ ਸਰ।
ਹਾਂ ਸਰ, ਦੱਸ ਦਿਓ, ਧੀਆਂ ਦੀ ਲੋਹੜੀ ਮਨਾਈ ਜਾ ਰਹੀ ਹੈ।
ਤਿਉਹਾਰ ਦੇ ਮੌਕੇ।
ਪਹਿਲਾਂ ਤਾਂ ਮੈਂ ਸਾਰੇ ਜੀ ਜਿੰਨੇ ਵੀ ਆਪਣੇ ਉਚੇਚੇ ਤੌਰ ਤੇ ਪੰਜਾਬੀ ਦੇਸ਼ ਵਿਦੇਸ਼ 'ਚ ਰਹਿੰਦੇ ਆ ਔਰ ਸਮੁੱਚੇ ਦੇਸ਼ ਵਾਸੀਆਂ ਨੂੰ ਲੋਹੜੀ ਦੀਆਂ ਔਰ ਮਾਘੀ ਦੀਆਂ ਵਧਾਈਆਂ ਦਿੰਦਾ। ਔਰ ਇਹ ਜਿਹੜੇ ਦੋਨੇ ਸਾਡੇ ਫੈਸਟੀਵਲ ਹੈ, ਬਹੁਤ ਇੰਪੋਰਟੈਂਟ ਹੈ। ਔਰ ਪੰਜਾਬ ਸਰਕਾਰ ਨੇ ਇਹਨੂੰ ਧੀਆਂ ਦੀ ਲੋਹੜੀ ਜਿਹੜਾ ਹੈਗਾ ਇਹ ਅਸੀਂ ਮਨਾਉਂਦੇ ਹਾਂ ਹਰ ਸਾਲ, ਤਾਂ ਕਿ ਅਸੀਂ ਇਹਦੇ ਬਾਰੇ, ਧੀਆਂ ਬਾਰੇ ਗੱਲ ਕਰ ਸਕੀਏ, ਉਹਨਾਂ ਨੂੰ ਉਹਨਾਂ ਦੀ ਸਿਹਤ ਬਾਰੇ, ਉਹਨਾਂ ਨੂੰ ਪੜ੍ਹਨ ਦਾ ਮੌਕਾ, ਖੇਡਣ ਦਾ ਮੌਕਾ, ਵਧਣ ਫੁੱਲਣ ਦਾ ਮੌਕਾ, ਕਿਉਂਕਿ ਜੇ ਸਾਡੀਆਂ ਧੀਆਂ ਤੰਦਰੁਸਤ ਹੋਣਗੀਆਂ ਤਾਂ ਪੂਰਾ ਪਰਿਵਾਰ ਤੰਦਰੁਸਤ ਹੋਏਗਾ। ਜੇ ਧੀਆਂ ਖੁਸ਼ਹਾਲ ਹੋਣਗੀਆਂ ਤਾਂ ਪੂਰਾ ਜਿਹੜਾ ਪੰਜਾਬ ਹੈ ਔਰ ਜਿਹੜਾ ਦੇਸ਼ ਹੈ, ਤਾਂ ਹੀ ਉਹ ਰੰਗਲਾ ਪੰਜਾਬ ਬਣੇਗਾ, ਤਾਂ ਹੀ ਰੰਗਲਾ ਦੇਸ਼ ਬਣੇਗਾ। ਸੋ ਇਹ ਬਹੁਤ ਜ਼ਰੂਰੀ ਹੈ ਕਿ ਅਸੀਂ ਅੱਜ ਜਿਹੜਾ ਸਾਰੇ ਜਣੇ ਇਕੱਠੇ ਹੋ ਕੇ, ਇਹਦਾ ਮਕਸਦ ਇਹ ਆ ਕਿ ਅਸੀਂ ਆਪਣੀਆਂ ਧੀਆਂ ਦੇ ਉਹਨਾਂ ਨੂੰ ਬਰਾਬਰ ਦਾ ਮੌਕਾ ਦਈਏ, ਖੇਡਣ ਦਾ, ਪੜ੍ਹਨ ਦਾ, ਅੱਗੇ ਵਧਣ ਦਾ। ਔਰ ਧੀਆਂ ਹਮੇਸ਼ਾ ਦੇਸ਼ ਦਾ ਨਾਂ ਆਪਣੇ, ਕਦੇ ਵੀ ਆਪਣੇ ਬਾਪ ਦੀ ਪਗੜੀ ਨੂੰ ਦਾਗ ਨਹੀਂ ਲੱਗਣ ਦੇਣਗੀਆਂ। ਔਰ ਕਦੇ ਵੀ ਜਿਹੜਾ ਹੈਗਾ ਉਹ ਮਤਲਬ ਜੇ ਉਹਨਾਂ ਨੂੰ ਮੌਕਾ ਮਿਲੇਗਾ ਤਾਂ ਪੜ੍ਹਾਈ ਦੇ ਵਿੱਚ ਔਰ ਖੇਡਾਂ ਦੇ ਵਿੱਚ ਉਹ ਹਮੇਸ਼ਾ ਜਿਹੜੀਆਂ ਹੈਗੀਆਂ ਆਪਣੇ ਜਿਹੜੇ ਭਰਾਵਾਂ ਤੋਂ ਹਮੇਸ਼ਾ ਅੱਗੇ ਰਹਿੰਦੀਆਂ ਇੱਕ ਸਟੈਪ, ਔਰ ਪਰਿਵਾਰ ਦਾ ਔਰ ਦੇਸ਼ ਦਾ ਨਾਂ ਰੋਸ਼ਨ ਕਰਦੀਆਂ। ਸੋ ਹਮੇਸ਼ਾ ਆਪਾਂ ਨੂੰ ਔਰ ਮਾਂ ਬਾਪ ਦੀ ਸੇਵਾ ਜੇ ਕਰਦੀਆਂ ਤਾਂ।